ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਹੀ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਤੋਕੜ ਤੇ ਇੱਕ ਤਾਜੀ ਸੂਈ ਗਾਂ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਪੈਂਦੀ ਆ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅੜਤਾਲੀ, ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅੜਤਾਲੀ ਜੀ।
ਠੀਕ ਆ ਜੀ, ਜਿਹੜੀ ਪਹਿਲਾਂ ਵੀਡੀਓ ਪਾਈ ਸੀ ਨਾਲ ਜੀ?
ਉਹਦਾ ਬਾਈ ਪੰਜਾਂ ਕੁ ਮਿੰਟਾਂ 'ਚ ਹੀ ਸੌਦੇ ਹੋ ਗਏ ਸੀਗੇ।
ਠੀਕ ਆ ਜੀ, ਇੱਕ ਨੰਬਰ ਤੋਂ ਬਈ ਸੂਈ ਤੋਂ ਹੀ ਸ਼ੁਰੂ ਕਰ ਲੈਨੇ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਪਹਿਲਾਂ ਸੂਈ ਆ ਤੇ ਮਗਰ ਇਹਦੇ ਵੱਛਾ, ਤੇ ਆਪਾਂ ਨੂੰ ਉਹਨਾਂ ਨੇ ਮੰਨ ਲਓ ਵੀ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਰੱਖੇ ਸੀ, ਵੀਹ ਬਾਈ ਦਿਨ ਲਾ ਲਓ ਇਹਨੂੰ ਹੋਏ ਆ ਸੂਈ ਨੂੰ, ਤੇ ਅੱਠ ਕਿਲੋ ਇਹਦੇ ਥੱਲੇ ਇਸ ਟਾਈਮ ਦੁੱਧ ਤਿਆਰ ਆ।
ਠੀਕ ਆ ਜੀ। ਠੀਕ ਆ ਜੀ। ਠੀਕ ਹੈ ਜੀ। ਨੈਟ ਤਿਆਰ ਹੈ।
ਹਾਂ, ਮੰਨ ਲਓ ਵੀ ਉਹ ਜੀ ਸੇਵਾ ਸੂਆ ਹੀ ਸੀਗੀ ਬੰਦਿਆਂ ਦੀ, ਤੇ ਪਰਾਲੀਆਂ ਤੇ ਤਿੰਨੇ ਗਾਈਆਂ ਮੰਨ ਲਾ ਵੀ ਆਪਣੀਆਂ ਸਮਝ ਲਓ ਇੱਕ ਘਰ ਵਾਂਗੂ ਹੀ ਆਈਆਂ, ਤੇ ਪਰਾਲੀ ਤੇ ਹੀ ਸੀਗੀਆਂ ਤਿੰਨੇ ਗਾਈਆਂ ਹੀ ਇਹ।
ਠੀਕ ਆ ਜੀ। ਠੀਕ ਹੈ ਜੀ। ਪਰਾਲੀ ਤੇ ਜਾਣੀ ਜਿਹੜਾ ਅੱਜ ਦਾ ਤੋਲਣ ਵਾਲਾ ਦੁੱਧ ਅੱਠ ਕਿਲੋ ਆ ਤੇ ਥਣਾਂ ਦੇ ਓਕੇ ਆ ਜੀ ਜਮਾ?
ਅੱਠ ਕਿਲੋ ਆ। ਜਮਾ ਓਕੇ ਬਾਈ, ਭਾਵੇਂ ਕੋਈ ਇਸ ਨੇ ਆਨਲਾਈਨ ਵੀ ਮੰਗਾਉਣੀ ਹੋਵੇ ਗਾਰੰਟੀ ਨਾਲ ਵੈੜ ਭੇਜੂਗਾ ਬਾਈ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਦੰਦੋਂ ਵੇਖੀ ਆ ਬਾਈ?
ਦੰਦੋਂ ਨਹੀਂ ਦੇਖੀ ਬਾਈ ਮੈਂ।
ਅੱਠ ਵੱਜ ਕੇ ਛੱਤੀ ਮਿੰਟ ਹੋ ਗਿਆ ਵੀਡੀਓ ਬਣਾਉਣ ਦਾ ਸਮਾਂ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਜਿਹੜਾ ਅੱਜ ਦਾ ਦੁੱਧ ਆ ਉਹ ਬਾਈ ਕਹਿੰਦਾ ਅੱਠ ਕਿਲੋ ਅੱਜ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈਆਂ, ਪਰਾਲੀ ਤੋਂ ਹੀ ਆਈਆਂ, ਪਰ ਕੱਦ ਕਾਠ ਬਹੁਤ ਚੰਗਾ ਗਾਂ ਦਾ, ਥਣਾਂ ਲੇਵੇ ਦੀ ਸਾਫ ਆ ਪੂਰੀ, ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਗੈਪ ਤੇ ਥਣ ਨਿਖੜਵੇਂ ਥਣਾਂ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ, ਕੋਈ ਭੂਰ ਛਿੱਟਾ ਨਹੀਂ ਹੋਣਾ।
ਬਾਕੀ ਬਾਈ ਇਹਨੂੰ ਨਿਆਣਾ ਬਣਾ ਪਾਓ, ਭਾਵੇਂ ਐਂ ਬਹਿ ਜਾਓ ਇਹਦੇ ਥੱਲੇ।
ਠੀਕ ਹੈ ਜੀ, ਕਰਮ ਵਾਲੀ ਇੰਨੀ ਸੀਲ ਸਾਊ ਆ ਬਾਈ ਕਹਿੰਦਾ ਨਿਆਣਾ ਪਾਉਣ ਦੀ ਵੀ ਨਹੀਂ ਲੋੜ ਹੈਗੀ, ਆ ਕੇ ਤੁਸੀਂ ਚੈੱਕ ਕਰ ਲਿਓ।
ਹਾਂ,
ਬੱਚਾ ਮਗਰ ਬੱਚਾ ਬਾਈ, ਮਾਲਕਾਂ ਨੇ ਤਾਂ ਪੰਦਰਾਂ ਕੁ ਦਿਨ ਕਹਿ ਕੇ ਦਿੱਤੀ ਆ, ਪਰ ਬਾਈ ਕਹਿੰਦਾ ਆਪਾਂ ਵੀਹ ਬਾਈ ਦਿਨ ਮੰਨ ਕੇ ਲਈ ਆ। ਫੇਸ ਕੁਆਲਿਟੀ ਵੀ ਸੋਹਣੀ, ਬਾਕੀ ਕ੍ਰੋਸ ਚ ਪੈਂਦੀ ਆ ਬਾਈ, ਦੁੱਧ ਫੈਟ ਵੀ ਇਹਦੀ ਚੰਗੀ ਹੋਊਗੀ ਜੀ। ਇਹਦਾ ਮੁੱਲ ਬਾਈ?
ਇਹ ਤੇਤੀ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ, ਮਾਨਤਾਨ ਕਰ ਦਾਂਗੇ ਕੋਈ ਨਾ।
ਹੋ ਜੂ ਮਾੜਾ ਮੋਟਾ ਮਾਨਤਾਨ? ਠੀਕ ਹੈ, ਤੇਤੀ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ, ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਬਾਈ ਪਹਿਲਾਂ ਵੱਛੀ ਆ, ਤੇ ਇਹਦੇ ਤਕਰੀਬਨ ਆਪਾਂ ਨੂੰ ਉਹਨਾਂ ਨੇ ਪੱਚੀ ਕੁ ਦਿਨ ਦੇ ਆਸ-ਪਾਸ ਦਾ ਟੀਕਾ ਲੱਗਿਆ ਹੋਇਆ ਦੱਸਿਆ।
ਠੀਕ ਆ ਜੀ। ਠੀਕ ਹੈ ਜੀ।
ਲੱਗਿਆ ਜਾਂ ਨਹੀਂ ਲੱਗਿਆ ਉਹ ਰੱਬ ਜਾਣਦਾ, ਕਿਉਂ ਆਪਾਂ ਆਪਦੇ ਘਰੇ ਭਰਾਇਆ ਨਹੀਂ, ਮੇਰੇ ਕੋਲ ਤਾਂ ਰਾਤ ਹੀ ਆਈਆਂ ਤਿੰਨੇ ਵਹਿੜਾਂ।
ਆਪਾਂ
ਇਹ ਖਾਲੀ ਮੰਨ ਕੇ ਲਈ, ਖਾਲੀ ਮੰਨ ਕੇ ਹੀ ਦੇਵਾਂਗੇ।
ਠੀਕ ਹੈ, ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ। ਦੁੱਧ ਕਿੰਨਾ ਜੀ?
ਇਸ ਟਾਈਮ ਇਹਦੇ ਥੱਲੇ ਸੱਤ ਕਿਲੋ ਦੁੱਧ ਆ ਬਾਈ।
ਤੇ ਦੰਦੋਂ ਵੇਖੀ ਆ ਬਾਈ?
ਦੰਦੋਂ ਤਾਂ ਮੇਰੇ ਹਿਸਾਬ ਨਾਲ ਹੋਊਗੀ ਚੌਗੀ ਆ।
ਮੂੰਹ ਤੋਂ ਚਾਰ ਦੰਦ ਆ, ਤੋਰ ਕੇ ਦਿਖਾ ਦਿਓ ਜੀ। ਜਿਹੜਾ ਮਾਲਕਾਂ ਨੇ ਦੁੱਧ ਦੱਸਿਆ ਉਹ ਸੱਤ ਕਿੱਲੋ ਆ। ਪੱਚੀ ਕੁ ਦਿਨ ਹੋ ਗਏ ਆਈ ਹੋਈ ਨੂੰ, ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਲਈ ਆ ਤੇ ਖਾਲੀ ਮੰਨ ਕੇ ਦੇਣੀ ਆ। ਬਾਕੀ ਥਣ ਭਾਂਡੇ ਦੀ ਇਹ ਵੀ ਸਾਫ ਆ, ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ, ਸੋਹਣੇ ਆ, ਗੈਪ ਤੇ ਆ, ਨਿਖੜਵੇਂ, ਦੇਖ ਸਕਦੇ ਹੋ। ਸੋਹਣਾ ਪਤਲਾ ਜਿਹਾ ਥਣ, ਹੱਥ ਇਹ ਵੀ ਓਕੇ ਆ ਜੀ ਥਣਾਂ ਦੀ ਜਮਾ ਜੀ।
ਜਮਾ ਓਕੇ ਬਾਈ, ਕੋਈ ਭੂਰ ਛਿੱਟਾ ਨਹੀਂਗਾ।
ਠੀਕ ਆ ਜੀ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊ, ਬਾਕੀ ਕ੍ਰੋਸ ਚ ਪੈਂਦੀ ਆ, ਕੱਦ ਕਾਠ ਵਾਲੀ ਵਹਿੜ ਆ ਕਰਮ ਵਾਲੀ। ਚੰਗੀ ਸੇਵਾ ਗੌਰ ਹੋ ਜੇ ਤਾਂ ਦੁੱਧ ਵੀ ਹੁਣ ਵੀ ਪਲੱਸ ਕਰ ਜੂ, ਤੇ ਜੇ ਕਿਸੇ ਦੇ ਕਰਮ ਤੇਜ਼ ਹੋਏ ਤਾਂ ਗੱਭਣ ਰਹਿ ਗਈ ਤਾਂ ਕੰਮ ਲੋਟ ਹੀ ਆ ਜਾਂਦਾ ਇੱਕ ਹਿਸਾਬ ਦਾ ਅਗਲੇ ਦਾ।
ਇਹਦਾ ਬਾਹਲੀਆਂ ਸੀਲ ਆ ਬਾਈ।
ਸੀਲ ਸਾਊ ਅੰਤ ਕੋਈ ਨਹੀਂ ਬਈ, ਦੇਖ ਸਕਦੇ ਹੋ, ਚਾਹੇ ਜਵਾਕ ਚੋਈ ਜਾਣ, ਦੇਖ ਸਕਦੇ ਹੋ। ਜਿਹੜਾ ਦੁੱਧ ਆ ਤੁਸੀਂ ਬਾਈ ਦੇ ਘਰੇ ਜੋਖ ਲੈਣਾ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਇਹਦਾ ਮੁੱਲ ਬਾਈ?
ਇਹ ਅਠਾਰਾਂ ਹਜ਼ਾਰ ਇਹਦਾ ਲੈਣ ਦੇਣਾ ਮਾੜਾ ਮੋਟਾ ਕਰ ਦਾਂਗੇ ਮਾਨਤਾ।
ਠੀਕ ਹੈ ਜੀ, ਹੋ ਜੂ ਮਾੜਾ ਮੋਟਾ ਉਹਨੇ ਜੀ। ਤਿੰਨ ਨੰਬਰ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹਦੇ ਵੀ ਤਕਰੀਬਨ ਵੀਹ ਕੁ ਦਿਨ ਹੋ ਗਏ ਟੀਕਾ ਲੱਗੇ ਨੂੰ ਜੀ।
ਠੀਕ ਹੈ ਜੀ।
ਤੇ ਇਹਦੇ ਮੰਨ ਲਓ ਦੁੱਧ ਇਸ ਟਾਈਮ ਆ ਨੌ ਕਿਲੋ ਦੇ ਆਸ-ਪਾਸ ਹੈ ਇਹਦੇ ਥੱਲੇ।
ਠੀਕ ਹੈ ਜੀ।
ਦੁੱਧ ਤਾਂ ਆਰਾਮ ਨਾਲ ਵਧੂਗੀ ਬਾਈ ਇਹ।
ਕਿੰਨਵੇਂ ਸੂਏ ਸੂਈ ਵੀ ਹੈ ਜੀ ਇਹ?
ਇਹ ਬਾਈ ਦੋ ਮਤਲਬ ਦੋ ਸੂਏ ਹੋਊਗੀ ਆਰਾਮ ਨਾਲ ਸੂਈ ਇਹ।
ਠੀਕ
ਜੇ ਆਪਾਂ ਦੇਖੀਏ ਉਹਨਾਂ ਨੇ ਤਾਂ ਇੱਕ ਸੂਆ ਸੀ, ਦੂਜੇ ਆਸ 'ਚ ਟੀਕਾ ਲੱਗਿਆ, ਪਰ ਆਪਾਂ ਦੋ ਮੰਨ ਕੇ ਲਈ ਆ।
ਠੀਕ ਹੈ ਜੀ। ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਦੁੱਧ ਨੌ ਕਿੱਲੋ ਬਾਈ?
ਨੌ ਕਿਲੋ ਬਾਈ।
ਠੀਕ ਹੈ ਜੀ। ਬਾਈ ਕਹਿੰਦਾ ਮਾਲਕਾਂ ਨੇ ਪਹਿਲੇ ਸੂਏ ਕਹਿ ਕੇ ਦਿੱਤੀ, ਆਪਾਂ ਦੂਜੇ ਮੰਨ ਕੇ ਲਈ ਆ। ਵੀਹ ਕੁ ਦਿਨ ਹੋ ਗਏ ਆਈ ਹੋਈ ਨੂੰ, ਖਾਲੀ ਮੰਨ ਕੇ ਲਈ ਆ ਤੇ ਖਾਲੀ ਮੰਨ ਕੇ ਦੇਣੀ ਆ। ਥਣਾਂ ਦੀ ਇਹ ਵੀ ਸਾਫ ਆ, ਥੱਲੇ ਦੁੱਧ ਆਪਾਂ ਚੋ ਲੈਣਾ, ਉਹ ਨੌ ਕਿੱਲੋ ਨੈਟ ਤਿਆਰ ਆ। ਥਣਾਂ ਦੀ ਜਮਾ ਡਨ ਆ, ਬੇਫਿਕਰ ਹੋ ਜਾਓ, ਗੈਪ ਤੇ ਨਿਖੜਵੇਂ ਥਣ, ਹੱਥੀ ਚਵਾਈ ਵਾਲਾ ਮੋਟਾ ਥਣ ਲੱਗਿਆ ਵਾ, ਦੇਖ ਸਕਦੇ ਇਹਦੀ।
ਪਿਛਲੇ ਸੂਏ ਦੀ ਉਹਨਾਂ ਕੋਲੇ ਉਹ ਫਿਰ ਵੱਛੀ ਤਾਂ ਆਪਾਂ ਨੂੰ ਕਾਹਦੀ ਦੇਣੀ ਸੀ ਅਗਲਿਆਂ ਨੇ, ਫਿਰ ਥੋੜਾ ਜਿਹਾ ਵਛਰੂ ਦਾ ਕਰਦੀ ਪਈ ਆ, ਇਹ ਰੰਭਦੀ ਜੀ ਪਈ ਆ,
ਹਾਂਜੀ, ਠੀਕ ਹੈ ਜੀ। ਵੱਛੀ ਦਿੱਤੇ ਨੇ। ਠੀਕ ਆ ਜੀ। ਠੀਕ ਹੈ, ਕੱਦ ਕਾਠ ਤੇ ਵਜਨ ਵਾਲੀ ਵਹਿੜ ਆ, ਚੰਗੀ ਸੇਵਾ ਗੌਰ ਹੋ ਜੇ ਤਾਂ ਪਲੱਸ ਵੀ ਹੋ ਜੂ। ਇੱਕ ਮਾੜੀ ਜੀ ਤੁਹਾਨੂੰ ਦਿਖਾ ਦਿੰਨੇ ਆ ਜੀ, ਬੂਬੀ ਜੀ ਦਾਗ ਜਿਹੀ ਹੈ ਜੀ, ਮਾੜਾ ਜਿਹਾ ਕੋਈ ਬਾਹਲਾ ਨੀਗਾ ਤੇ ਸੁਰਾਖ ਤਾਂ ਉਹ ਚ ਹੋਣਾ ਹੀ ਨਹੀਂ ਹਨਾ ਬਈ, ਮਾੜਾ ਜਿਹਾ ਬੇਮਲੂਮਾ ਜਿਹਾ।
ਉਹਦਾ ਦਾਗ ਜਿਹਾ ਹੀ ਆ ਬਾਈ। ਨਹੀਂ ਨਹੀਂ ਸਰਾਖ ਉਹਦੇ ਚ ਹੈ ਨਹੀਂਗਾ ਬਾਈ, ਉਹ ਤਾਂ ਬੇਮਲੂਮਾ ਦਾਗ ਜਿਹਾ ਹੀ ਆ।
ਠੀਕ ਆ, ਇਹਦਾ ਮੁੱਲ ਬਾਈ?
ਇਹ ਬਾਈ ਹਜ਼ਾਰ ਦੀ ਦੇ ਦਾਂਗੇ ਬਾਈ, ਮਾੜਾ ਮੋਟਾ ਕਰ ਦਾਂਗੇ ਮਾਨਤਾ।
ਠੀਕ ਹੈ, ਹੋ ਜੂ ਮਾੜਾ ਮੋਟਾ ਮਾਨਤਾ। ਠੀਕ, ਇਹਦਾ ਮੁੱਲ ਬਾਈ ਬਾਈ ਹਜ਼ਾਰ ਕਰਦੇ ਆ, ਦੋ ਨੰਬਰ ਵਾਲੀ ਦਾ ਅਠਾਰਾਂ ਹਜ਼ਾਰ ਤੇ ਇੱਕ ਨੰਬਰ ਵਾਲੀ ਦਾ ਬਾਈ ਤੇਤੀ ਹਜ਼ਾਰ ਰੁਪਈਆ।
ਬਸ ਤੇਤੀ ਹਜ਼ਾਰ।
ਜਿਹੜਾ ਕੋਈ ਰੇਟ ਕੀਤੇ ਗਏ ਆ ਉਹ ਕੋਈ ਫਿਕਸ ਨਹੀਂ, ਮਾੜਾ ਮੋਟਾ ਆਏ ਗਏ ਦਾ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।